ਲੋਕ ਕਹਿ ਰਹੇ ਨੇ ਕਿ ਅ, ਰਾਮ ਮੰਦਿਰ ਅਠਾਰਾਂ ਸੌ ਕਰੋੜ ਰੁਪਈਆ ਸਰਕਾਰ ਨੇ ਉੱਤੇ ਖਰਚ ਕੇ ਕੋਈ ਫਾਇਦਾ ਨਹੀਂ ਹੋਇਆ ਤੇ ਕੁਝ ਬਣਿਆ ਨਹੀਂਗਾ। ਪਰ ਦੋਸਤੋ, ਜੇ ਇਹ ਗੱਲ ਤੁਹਾਨੂੰ ਦੱਸੀਏ ਕਿ ਇਹਦੇ ਵਿੱਚ ਸਰਕਾਰ ਦਾ ਕੋਈ ਲੱਲਾ ਖੱਖਾ ਨਹੀਂ ਹੈਗਾ। ਪੈਂਤੀ ਸੌ ਕਰੋੜ ਰੁਪਈਆ ਤਾਂ ਡੋਨੇਸ਼ਨ ਦੇ ਰੂਪ ਦੇ ਵਿੱਚ ਆ ਗਿਆ, ਜਿਹੜਾ ਲੋਕਾਂ ਦਾ ਹੀ ਪੈਸਾ ਸੀਗਾ, ਰਾਮ ਮੰਦਿਰ ਤੇ ਲੱਗਿਆ। ਅਠਾਰਾਂ ਸੌ ਕਰੋੜ ਦਾ ਮੰਦਿਰ ਬਣਿਆ ਤੇ ਪੈਂਤੀ ਸੌ ਕਰੋੜ ਜਿਹੜਾ ਲੋਕਾਂ ਦਾ ਡੋਨੇਸ਼ਨ ਆਇਆ। ਇਹ ਵੀ ਸਵਾਲ ਹੈ ਵੀ ਪੈਸੇ ਕਿੱਥੇ ਗਏ? ਪਰ ਅਯੋਧਿਆ ਹੁਣ ਵੱਡਾ ਟੂਰਿਸਟ ਪਲੇਸ ਬਣ ਗਿਆ, ਯਾਨੀ ਕਿ ਜੇ ਕਹੀਏ ਜੇ ਕੋਈ ਇੰਡੀਆ ਨੂੰ ਜਾਣੂਗਾ, ਅਯੋਧਿਆ ਨੂੰ ਪਛਾਣੂਗਾ ਤਾਂ ਇਸ ਮੰਦਿਰ ਦੇ ਨਾਮ ਨਾਲ ਜਾਣਿਆ ਜਾਊਗਾ। ਤੇ ਬੈਨੀਫਿਟ ਕੀ ਹੋ ਰਹੇ ਨੇ? ਬਹੁਤ ਰੁਜ਼ਗਾਰ ਵੱਧ ਗਿਆ, ਅਰਥ ਵਿਵਸਥਾ ਸੁਧਰ ਜਾਣੀ ਹੈ। ਇੱਕ ਖੇਤੀ ਪ੍ਰਧਾਨ ਜਿਹੜਾ ਸੂਬਾ ਸੀਗਾ, ਉਹਨੂੰ ਟੂਰਿਸਟ ਹੱਬ ਬਣਾ ਦਿੱਤਾ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇਗੇ। ਕਹਿ ਸਕਦੇ ਆ ਕਿ ਢਾਈ ਲੱਖ ਬੰਦਾ ਹੁਣ ਹਰ ਰੋਜ਼ ਆ ਜਾਂਦਾ ਅਯੋਧਿਆ ਰਾਮ ਮੰਦਿਰ ਦੇ ਦਰਸ਼ਨ ਕਰਨ ਲਈ। ਤਾਂ ਫਿਰ ਬੰਦੇ ਨੇ ਰਹਿਣਾ ਤਾਂ ਉਹਦੇ ਲਈ ਫਿਰ ਰਹਿਣ ਲਈ ਹੋਟਲਸ ਵੀ ਬਣੇ। ਛੇ ਹਜ਼ਾਰ ਹੋਟਲਸ ਤਾਂ ਇਸ ਸਾਲ ਬਣ ਰਹੇ ਨੇ, ਇਹ ਰਿਕਾਰਡ ਦੱਸਦਾ ਹੈਗਾ। ਤੇ ਇਨਕਮ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜੇ ਗੱਲ ਕੀਤੀ ਜਾਵੇ, ਅਠਾਰਾਂ ਸੌ ਕਰੋੜ ਜੋ ਲਾਇਆ ਸੀਗਾ, ਉਹਦਾ ਨੌ ਹਜ਼ਾਰ ਕਰੋੜ ਰੁਪਈਆ ਉੱਕਾ ਫੁੱਕਾ ਆ ਜਾਊਗਾ, ਕਿਉਂਕਿ ਇੱਕ ਜੇ ਬੰਦਾ ਆਊਗਾ ਟੂਰਿਸਟ, ਦੋ ਹਜ਼ਾਰ ਰੁਪਈਆ ਤਾਂ ਐਟਲੀਸਟ ਉਹ ਖਰਚੂਗਾ ਖਰਚੂਗਾ। ਜੇ ਉਹਦਾ ਟੋਟਲ ਕਰਕੇ ਦੇਖਿਆ ਜਾਵੇ ਤਾਂ ਤਕਰੀਬਨ ਨੌ ਹਜ਼ਾਰ ਕਰੋੜ ਬਣਦਾ, ਤੇ ਇਹ ਅੱਗੇ ਜਾ ਕੇ ਦਸ ਹਜ਼ਾਰ ਕਰੋੜ ਵੀ ਦੋਸਤੋ ਪਹੁੰਚਣ ਵਾਲਾ। ਤਾਂ ਬਹੁਤ ਜ਼ਿਆਦਾ ਕਹਿ ਸਕਦੇ ਬੈਨੀਫਿਟ ਹੋਇਆ। ਜਿਹੜੀਆਂ ਥਾਵਾਂ ਸੀਗੀਆਂ, ਜ਼ਮੀਨਾਂ ਸੀਗੀਆਂ, ਉਹਨਾਂ ਦੇ ਰੇਟ ਵੱਧ ਗਏ। ਜਿਹੜਾ ਕਹਿ ਸਕਦੇ ਹਾਂ ਕਿ ਤੁਹਾਨੂੰ ਤਿੰਨ ਲੱਖ ਰੁਪਏ ਦੇ ਵਿੱਚ ਜਿਹੜੀ ਜ਼ਮੀਨ ਮਿਲਣੀ ਸ਼ੁਰੂ ਹੁੰਦੀ ਸੀ, ਉਹਦਾ ਸਿੱਧਾ ਜਾ ਕੇ ਰੇਟ ਵੱਜਿਆ ਤੀਹ ਲੱਖ ਰੁਪਈਆ। ਤੇ ਉੱਥੇ ਹੋਟਲ ਬਣਨੇ ਸ਼ੁਰੂ ਹੋਏ, ਸੜਕਾਂ ਦਾ ਨਿਰਮਾਣ ਹੋਇਆ, ਲੋਕਾਂ ਨੂੰ ਰੁਜ਼ਗਾਰ ਮਿਲਿਆ। ਵੱਡੇ ਵੱਡੇ ਇੰਡਸਟਰੀਅਲਿਸਟ ਜਿਹੜੇ ਹੈਗੇ ਨੇ, ਉਹ ਇੱਥੇ ਇੰਡਸਟਰੀਆਂ ਖੜੀਆਂ ਕਰਨਾ ਚਾਹੁੰਦੇ ਨੇਗੇ। ਤਾਂ ਇੰਪਲੋਇਮੈਂਟ ਬਹੁਤ ਜ਼ਿਆਦਾ ਵਧੀ ਤੇ ਕਿਤੇ ਨਾ ਕਿਤੇ ਇਕਨੋਮੀ ਦੇ ਵਿੱਚ, ਜਿਹੜੀ ਯੂਪੀ ਦੀ ਇਕਨੋਮੀ ਹੈ, ਉੱਤਰ ਪ੍ਰਦੇਸ਼ ਦੀ ਇਕਨੋਮੀ ਹੈ, ਉਹਦੇ ਵਿੱਚ ਵਾਧਾ ਹੋਇਆ। ਪੂਰੇ ਦੇਸ਼ ਦੀ ਇਹਦੇ ਨਾਲ ਆਰਥਿਕ ਵਿਵਸਥਾ ਜਿਹੜੀ ਹੈ ਸੁਧਰੂਗੀ, ਉਹਦੇ ਵਿੱਚ ਵੀ ਮਦਦ ਹੋਊਗੀ। ਅਯੋਧਿਆ ਦਾ ਰਾਮ ਮੰਦਿਰ ਪੂਰੇ ਭਾਰਤ ਦਾ ਸਭ ਤੋਂ ਵੱਡਾ ਸਥਲ ਬਣ ਚੁੱਕਿਆ ਹੈ, ਸਾਰੇ ਅਸੀਂ ਚੰਗੀ ਤਰ੍ਹਾਂ ਵਾਕਿਫ ਹਾਂ। ਹਰ ਰੋਜ਼ ਕਿੰਨੇ ਸ਼ਰਧਾਲੂ ਉੱਥੇ ਜਾਂਦੇ ਨੇਗੇ ਤੇ ਹੁਣ ਦੇ ਸਰਵੇ ਦੇ ਹਿਸਾਬ ਦੇ ਨਾਲ ਦੁਨੀਆ ਭਰ 'ਚ ਤਿੰਨ ਕਰੋੜ ਤੋਂ ਪੰਜ ਕਰੋੜ ਟੂਰਿਸਟ ਨੇ ਜਿਹੜੇ ਇੱਥੇ ਆਉਣਗੇ। ਵੱਡੇ ਵੱਡੇ ਜਿਹੜੇ ਰੈਸਟੋਰੈਂਟ ਖੁੱਲ੍ਹਣ ਵਾਲੇ ਨੇ, ਰੈਸਟੋਰੈਂਟਾਂ ਦਾ ਨਿਰਮਾਣ ਹੋਣਾ ਹੈਗਾ। ਮੰਦਿਰ ਦੇ ਨਿਰਮਾਣ ਤੋਂ ਬਾਅਦ ਜਿਹੜੀ ਜ਼ਮੀਨ ਦਾ ਰੇਟ ਪੰਜ ਤੋਂ ਦਸ ਗੁਣਾ ਵੱਧ ਚੁੱਕਿਆ। ਖਾਸ ਗੱਲ ਇਹ ਹੈ ਕਿ ਅਠਾਰਾਂ ਸੌ ਕਰੋੜ ਦੀ ਲਾਗਤ ਹੈ ਤੇ ਲੋਕ ਤਰ੍ਹਾਂ ਤਰ੍ਹਾਂ ਦੀ ਗੱਲਾਂ ਇਹਨੂੰ ਕਰਦੇ ਨੇ, ਪਰ ਕਹਿੰਦੇ ਨੇ ਕਿ ਸਰਕਾਰ ਦਾ ਪੈਸਾ, ਪਰ ਸਰਕਾਰ ਦਾ ਇਸ ਵਿੱਚ ਕੁਛ ਨਹੀਂ ਹੈਗਾ, ਲੋਕਾਂ ਦੇ ਵੱਲੋਂ ਦਿੱਤਾ ਹੋਇਆ ਡੋਨੇਸ਼ਨ ਹੈ, ਲੋਕਾਂ ਦੇ ਪੈਸੇ ਇਹਦੇ ਵਿੱਚ ਲੱਗੇ ਹੋਏ। ਸਰਕਾਰ ਨੂੰ ਤਾਂ ਉਲਟਾ ਇਹ ਕਹਿ ਸਕਦੇ ਕਿ ਕਮਾਈ ਹੋਈ ਹੈ। ਅਠਾਰਾਂ ਸੌ ਕਰੋੜ ਜੇ ਮੰਦਿਰ ਤੇ ਲੱਗਿਆ ਤੇ ਬਾਕੀ ਤਾਂ ਕਿੱਥੇ ਗਿਆ ਪੈਂਤੀ ਸੌ ਦੇ ਵਿੱਚੋਂ? ਤਾਂ ਇਹ ਵੀ ਸਵਾਲ ਬਣਦਾ ਹੈਗਾ। ਤਾਂ ਮੰਦਿਰ ਦੇ ਨਿਰਮਾਣ ਹੋ ਚੁੱਕੇ, ਸ਼ਰਧਾਲੂ ਜਿਹੜੇ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ, ਇਨਫਰਾਸਟ੍ਰਕਚਰ ਬਣਾਉਣ ਦੇ ਲਈ ਜਿਹੜੀ ਕੰਪਨੀਆਂ ਬਣ ਰਹੀਆਂ ਨੇ, ਇਕਨੋਮੀ ਦੇ ਵਿੱਚ ਸੁਧਾਰ ਹੋਣਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਤਾਂ ਤੁਹਾਨੂੰ ਅਯੋਧਿਆ ਮਾਸਟਰ ਪਲਾਨ ਦੱਸ ਦਈਏ ਤਾਂ ਪਚਾਸੀ ਹਜ਼ਾਰ ਕਰੋੜ ਦਾ ਇਹ ਪਲਾਨ ਹੈਗਾ, ਜਿਹੜਾ ਇਕਨੋਮੀ ਦੇ ਵਿੱਚ ਸੁਧਾਰ ਕਰੂਗਾ, ਇਨਫਰਾਸਟ੍ਰਕਚਰ ਲੈ ਕੇ ਆਊਗਾ। ਤਾਂ ਬਹੁਤ ਕੁਝ ਜਿਹੜੇ ਨਵੀਆਂ ਚੀਜ਼ਾਂ ਬਣਨ ਵਾਲੇ ਨੇ, ਕਿੰਨੇ ਲੋਕ ਜਿਹੜੇ ਟਰੈਵਲ ਕਰਨਗੇ ਇੱਥੇ? ਤਕਰੀਬਨ ਜੇ ਦੱਸ ਦਈਏ ਤਾਂ ਸਾਢੇ ਚਾਰ ਕਰੋੜ ਜਿਹੜੇ ਲੋਕ ਨੇ ਟਰੈਵਲ ਕਰਨਗੇ। ਤਾਂ ਕਮਾਈ ਦੇਖੋ ਵੀ ਸਿੱਧੇ ਤੌਰ ਤੇ ਫੋਕੀ ਕਮਾਈ ਨਿਕਲਣੀ ਹੈਗੀ ਆ। ਤਾਂ ਕਹਿ ਸਕਦੇ ਆ ਕਿ ਨਾਲ ਲੋਕਾਂ ਦੇ ਰੁਜ਼ਗਾਰ ਬਣੇ ਨੇ, ਵੱਖੋ ਵੱਖਰੀਆਂ ਦੁਕਾਨਾਂ ਖੁੱਲੀਆਂ ਨੇਗੀਆਂ, ਨਵੇਂ ਨਵੇਂ ਐਸਟੀਮੇਟਸ ਲੱਗ ਰਹੇ ਨੇ, ਜ਼ਮੀਨਾਂ ਦੇ ਰੇਟ ਵੱਧ ਰਹੇ ਨੇ। ਤਾਂ ਕਹਿ ਸਕਦੇ ਆ ਕਿ ਨੁਕਸਾਨ ਕਿੱਥੇ ਹੋਇਆ? ਇਹ ਸਵਾਲ ਜਿਹੜਾ ਹੁੰਦਾ ਕਿ ਨੁਕਸਾਨ ਕਿੱਥੇ ਹੋਇਆ? ਲੋਕਾਂ ਦਾ ਪੈਸਾ ਸੀਗਾ, ਲੋਕਾਂ ਨੇ ਲਾ ਕੇ ਨਵਾਂ ਕੰਮ ਸ਼ੁਰੂ ਕਰ ਦਿੱਤਾ, ਹੁਣ ਟੂਰਿਸਟ ਆਉਣਗੇ, ਰੁਜ਼ਗਾਰ ਬਣੂਗਾ ਤੇ ਭਾਰਤ ਦੀ ਅਰਥ ਵਿਵਸਥਾ ਸੁਧਰੂਗੀ।